ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਹੈਗਾ ਇਹ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਪਾਕਿਸਤਾਨੀਆਂ ਨੂੰ ਵੀ ਜਾਣਦੇ ਨੇਗੇ ਇਹ ਜਦੋਂ ਕੈਪਟਨ ਸਾਹਿਬ ਗਏ ਸੀ ਉਦੋਂ ਕਿੱਥੇ ਗਏ ਸੀ ਉਹ ਵੀ ਜਲਦ ਕਰ ਦਾਂਗੇ ਚਿੰਤਾ ਨਾ ਕਰੋ ਵੇਟ ਕਰ ਲਓ ਜੇ ਐਡੀ ਗੱਲ ਆ ਡਰੋ ਨਾ ਅਸੀਂ ਸਭ ਕੋ ਲੈ ਆਵਾਂਗੇ ਹਰ ਗੱਲ ਰੱਖਾਂਗੇ ਚਿੰਤਾ ਨਾ ਕਰੋ ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ ਚਿੰਤਾ ਨਾ ਕਰਿਓ ਇਸ ਗੱਲ ਦੀ ਪੰਜਾਬ ਜਾਣ ਦਾ

ਬਾਈਵਾ ਸਾਹਿਬ ਤੁਸੀਂ ਬਜ਼ੁਰਗੋਂਗੇ ਬੜੇ ਵੱਡੇ ਹੋ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ ਮर्याਦਾ ਦਾ ਖਿਆਲ ਰੱਖਿਆ ਕਰੋ ਅਸੀਂ ਤਾਂ ਸਿੱਖ ਰਹਾਂਗੇ ਪਰ ਲੇਕਿਨ ਤੁਸੀਂ ਤਾਂ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲੋਂ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ ਤੁਹਾਡੇ ਬਜ਼ੁਰਗਾਂ ਦੇ ਦਿਲੋਂ ਤੋਂ ਵਿੱਚ ਆਇਆ ਹੋਇਆਗਾ ਤੁਸੀਂ ਮੇਰੀ ਗੱਲ ਸੁਣ ਲਓ ਜੀਮਾ ਸਾਹਿਬ ਜੀਮਾ ਸਾਹਿਬ ਪਲੀਜ਼ ਸ਼ਹਿਰੋਂ ਡਰੈਸ ਕਰੋ ਤੇ ਗਲ ਮੁੱਦੇ ਦੀ ਕਰੋ ਚਲੋ ਮੈਂ رسے پا کے گڑی سکبیٹ دارمنٹ مجیٹا ہو گیا پلیز ਦੱਸੋ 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 ਮੰਤਰੀ ਸਾਹਿਬ ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਸਾਬਕਾ ਮੁੱਖ ਮੰਤਰੀ ਸਾਹਿਬ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ੱਕਾ ਹੋਇਆ ਕਿ ਨਹੀਂ ਹੋਇਆ ਛੱਡੋ ਮੰਤਰੀ ਸਾਹਿਬ ਮੰਤਰੀ ਸਾਹਿਬ ਚਿਹਰਾ ਡਰੈਸ ਕਰੋ ਗੱਲ ਪੂਰੀ ਕਰੋ ਆਪਣੀ ਤੁਸੀਂ ਗੱਲ ਪੂਰੀ ਕਰੋ ਆਪਣੀ ਸੁਮੇਰਾ ਕੈਂਡ ਦਾ ਪਾਵਾ ਸਪੀਕਰ ਸਾਹਿਬ ਸਾਡੇ ਸਤਿਕਾਰਯੋਗ ਅਗਲੇ ਬਲਾਡਾ ਦਾ ਟਾਈਮ ਆ ਗਿਆ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਦਾ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰਗ ਮਾਫੀਆ ਦੇ ਹੱਥ ਵਿੱਚ ਆਈ ਉਹਦੇ ਹੱਥ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ ਪੂਰੇ ਪੰਜਾਬ ਨੇ ਦੇਖਿਆ ਜਦੋਂ ਜਦੋਂ ਲੱਗਿਆ ਕਿ ਪੰਚ ਇਸ ਗੱਲ ਤੋਂ ਖੁਸ਼ ਆ ਆਪੋਜੀਸ਼ਨ ਦੇ ਕਮੈਂਟ ਆਉਂਦੇ ਸੀ ਇਹੀ ਕਹਿੰਦੇ ਸੀਗੇ ਕਿ ਵੱਡੇ ਵੱਡੇ ਮਗਰਮੱਛ ਫੜੇ ਨਹੀਂ ਜਾ ਰਹੇ ਡਿਪਟੀ ਸਪੀਕਰ ਸਾਹਿਬ ਸ਼ਾਇਦ ਤੁਸੀਂ ਵੀ ਪੜਦੇ ਹੋਮੋਗੇ ਦੇਖਿਆ ਹੋਊਗਾ ਕੀ ਕੀ ਕਹਿਆ ਜਾਂਦਾ ਸੀ ਆਪੋਜੀਸ਼ਨ ਪਾਰਟੀਆਂ ਵੱਲੋਂ ਕਿ ਵੱਡੇ ਵੱਡੇ ਮਗਰਮੱਛਾਂ ਨੂੰ ਸਰਕਾਰ ਬਚਾ ਰਹੀ ਆ ਸਰਕਾਰ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਆ ਸਰਕਾਰ ਉਹਨੂੰ ਫੜ ਨਹੀਂ ਰਹੀ ਜਦੋਂ ਅਸੀਂ ਪੂਰਾ ਆਪਦਾ ਸਾਡੀ ਜਿਹੜੀ ਐਸਆਈਟੀ ਸਾਡੇ ਜਿਹੜੇ ਅਧਿਕਾਰੀ ਸੀ ਜਦੋਂ ਪੂਰਾ ਅਸੀਂ ਸਿਸਟਮ ਬਣਾ ਕੇ ਵੱਡੇ ਮਗਰਮੱਛ ਨੂੰ ਫੜਿਆ ਉਸ ਤੋਂ ਬਾਅਦ ਡਰੱਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ ਸਰ ਹੂੰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ ਤਰਨਤਾਰ ਦੇ ਅੰਦਰ ਕੜ ਕੇ ਕਹਿੰਦੇ ਸੀ ਸਖਬੀਰ ਸਿੰਘ ਬਾਦਲ ਵਿਕਰਮ ਅਜੀਤਿਆ ਤੋਤਾ ਸਿੰਘ ਜੀ ਸਵਰਗਵਾਸੀ ਸੌਰੀ ਪ੍ਰਤਾਪ ਸਿੰਘ ਕੈਰੋ ਉਹਨਾਂ ਦੇ ਗਲ ਚ ਰੱਸਾ ਬੰਨ ਕੇ ਲੈ ਕੇ ਆਉਂਗਾ ਫਿਰ ਉਹਨਾਂ ਨੂੰ ਤਰਨਤਾਰ ਉੱਤ ਲਟਕਾਉਂਗਾ ਇਹ ਗੱਲ ਕਹਿੰਦੇ ਹੁੰਦੇ ਸੀ ਹਾਂਜੀ ਆਦੇਸ਼ ਪ੍ਰਤਾਪ ਸਿੰਘ ਕੈਰੋ ਥੈਂਕ ਯੂ ਥੈਂਕ ਯੂ ਤੁਸੀਂ ਪ੍ਰੈਕਟ ਕੀਤਾ ਥੈਂਕ ਯੂ ਧੰਨਵਾਦ ਤੁਹਾਡਾ

ਕੋ ਕੋਈ ਗੱਲ ਨਹੀਂ ਬੇਕਾਦਰ ਆਭ ਹੋਰ ਕਰਾ ਲਓ ਉਹ ਹੋਰ ਕਰਾ ਲਓ ਕਿਉਂ ਡਰਨ ਲੱਗ ਜਨ ਐਵੇਂ ਨਾ ਪੜਕਿਆ ਕਰੋ ਬਜ਼ੁਰਗੋਂ ਤੁਸੀਂ ਤੁਸੀਂ ਬਜ਼ੁਰਗੋਂ ਐਵੇਂ ਨਾ ਪੜਕਿਆ ਕਰੋ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ ਦਵਾਈ ਲੈ ਕੇ ਆਉਣਿਆ ਛੇਰ ਨੂੰ ਡਰਸ ਕਰੋ ਅੱਸੀ ਦਵਾਈ ਲੈ ਕੇ ਆਓ ਇਹਨਾਂ ਨੂੰ ਦਿਓ ਇਹ ਬੜੇ ਜਲਦੀ ਭੁੱਲ ਜਾਂਦੇ ਨੇਗੇ ਕੋਈ ਚੱਕਰ ਨਹੀਂ ਕੋਈ ਚੱਕਰ ਮਦਦ ਸਰ ਛੇਰ ਡਰਸ ਕਰੋ ਕਰਾ ਲਓ ਗੁਰੂ ਜੀ ਉਹ ਜਿੰਨੇ ਮਰਜ਼ੀ ਕਰਾ ਲਿਓ ਜਿੰਨੇ ਮਰਜ਼ੀ ਕਰਾ ਲਿਓ ਮંત્રી ਸਾਹਿਬ ਚੇਅਰ ਨੂੰ ਡਰੈਸ ਕਰੋ ਪਰਚੇ ਦਰਜ ਚੇਅਰ ਨੂੰ ਡਰੈਸ ਕਰੋ ਹਾਂ ਚਲੋ ਚਲੋ ਠੀਕ ਹੈ ਮੈਂ ਕਰਦਾ ਇੱਕ ਇੱਕ ਵਾਰ ਇੱਕ ਮਿੰਟ ਸਾਹਿਬ ਇੱਕ ਮਿੰਟ ਮਤਲਬ ਇੱਕ ਮਾਈਕਸਨ ਹਾਂ ਤੇਰੀ ਬੇਨਤੀ ਸੁਣ ਨਾਮ ਕਰੈਕਟ ਕਰਨਾ ਚਾਹੁੰਦੇ ਨੇ ਦੇਖੋ ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ ਮੈਂ ਇਹਨੇ ਨਿੱਕੂ ਗੱਲ ਕਹਿਣਾ ਚਾਹੁੰਦਾ ਪਰਸਨਲਾਈਜ਼ਡ ਅਟੈਕ ਨਾ ਕਰੋ ਫੇਰ ਤੁਹਾਡੇ ਤੇ ਹੈਵੀ ਅਟੈਕ ਆ ਨਾ ਇਹ ਚੰਗੀ ਤਰ੍ਹਾਂ ਸੁਣ ਲਿਓ ਸਾਡੇ ਕੋਲ ਹਰ ਚੀਜ਼ ਇਹ ਜਿਹੜਾ ਇਹਨਾਂ ਨੇ ਤਰੋੜ-ਬਰੋੜ ਕੀਤਾ ਪਰਚਾ ਹੋਇਆ ਦੋਹਾਂ ਤੇ ਨਹੀਂ ਇਹ ਯੁੱਧ ਨਸ਼ੇ ਬੋਧ ਦੀ ਗੱਲ ਹੈ ਇਹ ਸੋਏ ਮੈਂ ਗੱਲ ਕਹਿਣਾ ਚਾਹੁੰਦਾ ਮੇਰੇ ਅੰਮ੍ਰਿਤ ਦੇ ਅੱਗੇ ਲੱਗ ਕੇ ਰੱਖੋ ਪਰਚਾ ਅਸੀਂ ਕਿਹਦੇ ਗੱਲ ਤੇ ਰਸਾ ਪਾਣਾ ਉਹ ਕਿਉਂ ਨਹੀਂ ਪਿਆ ਉਹ ਵੀ ਮੈਂ ਦੱਸਾਂਗਾ ਤੂੰ ਫਿਕਰ ਨਾ ਕਰੋ ਰਸਾ ਜ਼ਰੂਰ ਪਾਵਾਂਗੇ ਧੰਨਵਾਦ 100 ਧੰਨਵਾਦ ਰਸਾ ਪੇਗਾ ਉਹ ਹੁਣ ਕਿਹਦੇ ਗੱਲ ਤੇ ਪੈਂਦਾ ਉਹ ਤੁਹਾਨੂੰ ਬਾਅਦ ਚ ਦੱਸਾਂਗੇ ਕੋਈ ਨਵੇਂ ਨਾਮ ਲੈ ਜਾਣਗੇ ਸਪੀਕਰ ਸਾਹਿਬ ਧੰਨਵਾਦ ਰਨਿੰਗ ਕਮੈਂਟਰੀ ਲਾ ਦਿਓ ਚਿਮਨ ਸਾਹਿਬ ਕੰਟੀਨਿਊ ਕਰੋ ਅੱਛੀ ਗਾਣਾ کہ لیڈر آف دی اپوزیشن دسنگ کہ کیوں نہیں پچھلے سال رسا پاس کے کیوں رسا پانچ فیل ہوگے کیوں ترن لٹکاؤن لٹکانچ فیل ہوگے کیوں انہوں کی سکار کس فیل ہوگی تینکیو تو اٹھا بہت بہت شکریہ یہ گل ہاؤس کے ذریعے تین کروڑی نو دسو گے تھینک یو تینکیو یو اور اس بات اینہ دی سرکار دے سمیں نہیں نہیں انہوں نے ٹائم ملے گا ਔਰឧប ਸਵਾਬ ਇਹਨਾਂ ਦੀ ਸਰਕਾਰ ਤਬਾਸ਼ਰ ਮੈਂ ਮਾਨਜੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ ਮੈਂ ਕੋਟ ਕਰਾ چلا ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ ਵਿਧਾਨ ਸਭਾਤ ਕੀ ਬੋਲਦੇ ਨੇ ਵਿਧਾਨ ਸਭਾ ਤੋਂ ਬਾਹਰ ਕੀ ਬੋਲ ਦੇਣਗੇ ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁਮਰਾਹ ਕਰਨ ਦਾ ਯਤਨ ਕਰ ਦੇਣਗੇ ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਣਦੇ ਰਿਹਾ ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ ਮੈਂ ਇੱਕ ਵੀਡੀਓ ਪਲੇ ਕਰੂੰਗਾ ਜੇ ਤੁਹਾਡੇ ਕੋਲ अवेलेबल ਆ ਰਿਕਾਰਡ ਚ ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ ਜੇ ਹੋ ਸਕੇ ਤਾਂ ਦੇ ਦਿਓ ਨਹੀਂ ਮੈਂ ਆਡੀਓ ਚਲਾ ਦਨਾਗਾ ਸੁਣ ਲਓ ਜੀ ਚੇਰਨ ਡਰੈਸ ਕਰੋ ਜੀ ਪੜ ਕੇ ਸੁਣਾਓਗਾ ਮੈਂ ਕੀ ਆ ਗਿਆ ਨਹੀਂ ਉਹਦੀ ਆਡੀਓ ਜਾਂ ਵੀਡੀਓ ਕਿੱਸਾ ਸੁਣਾ ਸਕਦੇ ਹੋ ਕਿੱਸਾ ਸੁਣਾ ਸਕਦੇ ਹੋ ਤੁਸੀਂ ਅੰਡਰ ਦੀ ਰੂਲਸ ਕਿਹੜੇ ਰੂਲ ਦੇ ਤਹਿਤ ਉਹ ਦੱਸੋ ਜੀ ਅੰਡਰ ਵਾਟ ਰੂਲ ਕਿਹੜੇ ਰੂਲ ਖਾਣੀ ਸਨਤ ਇਹ ਪਿੱਛੇ ਨਾਲ ਚ ਬੈਠੇ ਆ ਇਹ ਵਿਧਾਨ ਸਭਾ ਚ ਬੈਠੋ ਕਿਸੇ ਫਿਲਮ ਦੇ ਫਿਲਮ ਦੇਖ ਰਹੇ ਰਾਤ ਕੈਮ ਕਰਨ ਵਾਸਤੇ ਟਾਕ ਸਮ ਸੈਂਸ ਕਿਸੇ ਕਾਨੂੰਨ ਦਾ ਕੋਈ ਦੱਸੋ ਅੰਡਰ ਵਾਟ ਸੈਕਸ਼ਨ ਕਿਹੜਾ ਸੈਕਸ਼ਨ ਵਿਧਾਨ ਸਭਾ ਦਾ ਕਿਹੜੇ ਰੂਲ ਦੇ ਮੁਤਾਬਕ ਦੱਸੋ ਦੱਸੋ ਕੋ ਕਿਤਾਬ ਪੜੀ ਤੇ ਕਦੀ ਚਲੋ ਦੱਸੋ ਚਲੋ ਛੱਡੋ ਦੱਸੋ ਕੋਈ ਰੂਲ ਕੋਟ ਕਰੋ ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ ਮੈਂ ਚਲੋ ਛੱਡ ਦਿਓ ਛੱਡ ਦਿਓ ਛੱਡ ਦਿਓ ਆਪਾਂ ਆ ਜਣਿਆ ਆਪਾਂ ਡਿਬੇਟਸ ਤੇ ਆ ਜਣਿਆ ਆਪਾਂ ਡਿਬੇਟ ਚੱਕ ਲੰਨੇ ਆ ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ ਤਾਂ ਡਿਬੇਟਸ ਤਾਂ ਵੀ ਅਸੀਂ ਲਿਖੀਆਂ ਡਿਬੇਟਸ ਦਾ ਮਲਾਜਮਾ ਨੇ ਲਿਖੀਆਂ ਨੇਗੀਆਂ ਉਹਨਾਂ ਦੇ ਅੰਦਰ ਬਾਰ ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ 6000 ਕਰੋੜ ਦਾ ਵਪਾਰ ਆ ਉਹਦੇ ਅੰਦਰ 6000 ਕਰੋੜ ਦਾ 5000 ਕਰੋੜ ਦਾ ਵਪਾਰ ਆ ਚੰਨੀ ਸਾਹਿਬ ਕਹਿ ਰਹੇ ਨੇ ਕਿ ਕਿ ਚਿੱਕਤਾ ਬੋਲ ਦੋ ਵਜੀਤਿਆ ਬੋਲ ਦੋ ਇੱਕੋ ਹੀ ਨਾਮ ਆ ਉਹਨਾਂ ਨੇ ਗੱਲ ਪੂਰੀ ਕਰਦੇ ਹੋਏ ਸੋਰੀ ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਇਹ ਤਾਂ ਔਨ ਕਰ ਦਿਓ ਕਿ ਤੁਹਾਡੇ ਮੁੱਖ ਮੰਤਰੀ ਸੀ ਕਿਉਂ ਨਹੀਂ ਔਨ ਕਰਦੇ ਤੇ ਅਸੀਂ ਤਾਂ ਅਸੀਂ ਤਾਂ ਹਾਊਸ ਦੇ ਮੈਂਬਰ ਸੀ ਪੰਜਾਬ ਦੇ ਮੁੱਖ ਮੰਤਰੀ ਸੀ تو تسی مان لو نا مان لو ایلی صاحب ادھا نہ کو پلیس بیٹھو اپوزیشن ایلی صاحب پھر بنو نا پھر بھائی نام لینے تو کیوں ڈر دے ہو بٹھا دی بلن تسی نام لینے تو کیوں ڈر دے ہو اب تار دی بلیو گا لسو ایلی صاحب تسی کیوں نہیں چلن دے رہے شایشن کیوں نہیں چلن دے ہاؤس تو کیوں انڈرپ کر رہے ہو نہیں انڈرپ کیوں کر رہے تسی بیٹھو پلیس بیٹھو پلیس جو چیئر نے کہتا ہوں رولا بیٹھو تسی ਮੈਂ ਕਹਿੰਦਾ ਬੈਠੋ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਉਹ ਬੋਲ ਰਹੇ ਤੁਸੀਂ ਬੈਠੋ ਬੈਠੋ ਤੁਸੀਂ ਬੈਠੋ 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 ਜੀਮਾ ਸਾਹਿਬ ਕੰਟੀਨਿਊ ਕਰੋ ਸੁਬਾਨ ਜੋਗ ਸਪੀਕਰ ਸਾਹਿਬ ਮਾਨਜੋਗ ਸਪੀਕਰ ਸਾਹਿਬ ਜਦੋਂ ਪੰਜਾਬ ਦੇ ਅੰਦਰ ਗੱਲ ਪੂਰੀ ਹੋਣ ਦੇ ਜੀ ਕਾਂਗਰਸ ਪਾਰਟੀ ਹੋ ਰਹੀ ਹੋਣਾ ਹੈ ਤਾਂ ਚੀਕ ਗੱਲ ਪੂਰੀ ਹੋਣ ਦੇ ਵਿੱਚ ਕਰ ਲਓ ਦਰਵਾਜ਼ਾ ਖੁਰਲਾ ਕੇ ਇਹਨਾਂ ਦੇ ਲੋਕ ਮੇਰੇ ਯਾਦ ਆ ਅਜਲਾਰੇ ਤੋਂ ਐਮਐਲਏ ਹਰਪ੍ਰਤਾਪ ਜਨਾਲਾ ਜੀ ਜਿਹੜੇ ਮੈਨੂੰ ਲੈਣਾ ਪੂ ਨਾਮ ਕਿਉਂਕਿ ਬਾਈ ਨੇਮ ਹੀ ਦੱਸਣਾ ਬੂ ਕਿਹੜੀ ਜੀ ਇਦਰ ਚੇਰੋਂ ਅਡਰੈਸ ਕਰੋ ਜੀ ਮੈਂ ਸਾਹਿਬ ਜੀ ਚੇਰੋਂ ਅਡਰੈਸ ਕਰੋ ਬਹੁਤ ਸਾਰੇ ਮੈਂਬਰ ਸਾਬਕਾ ਮੁੱਖ ਮੰਤਰੀ ਸਾਬਕਾ ਵਜ਼ੀਰ ਜਿਹੜੇ ਮੈਂਬਰ ਪਾਰਲੀਮੈਂਟ ਨੇਗੇ ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਦੇ ਚਿੱਟਾ ਮਿਲ ਜਦਾਗਾ ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀ ਸਾਰੇ ਹਾਊਸ ਦੇ ਅੰਦਰ ਵੀ ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ ਪੁੱਠੇ ਲਟਕਾਉਣ ਦੀਆਂ ਗੱਲਾਂ ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਹੈ ਪਿਛਲੇ 5 ਸਾਲ ਕਰਦੀ ਰਹੀ ਪਰ ਲੇਕਿਨ ਸਮਾਂ ਬੀਤ ਗਿਆ ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕਿ ਨੁਕਸਾਨ ਹੋ ਗਿਆ ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਕੇ ਕਿ ਡਰੱਗ ਮਾਫੀ ਦੇ ਦਾ ਬਹੁਤ ਵੱਡਾ ਧੱਕਾ ਹੋਇਆ ਕਈ ਲੋਕ ਕਹਿਣ ਲੱਗੇ ਕਿ ਡਰੱਗ mafia ਨੂੰ ਕਿਉਂ ਫੜਿਆ ਗਿਆ ਕਈ ਲੋਕ ਕਹਿਣ ਲੱਗੇ ਕਿ ਨਹੀਂ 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 ਮੈਂ ਤਾਂ ਗਲਤੀ ਨਾਲ ਪ੍ਰਗਟ ਸਿੰਘ ਚਲੇ ਗਏ ਕਹਿੰਦੇ ਮੈਨੂੰ ਲੱਗਿਆ ਕਿ ਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ ਹਾਲਾਤ ਦੇਖੋ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਵਿਕਰਮ ਮਜੀਠੀਏ ਨੂੰ ਫੜਿਆ ਗਿਆ ਫੜਿਆ ਦੇਖਿਆ ਮਜੀਠੀਆ ਬਾਅਦ ਦੇ ਵਿੱਚ ਜਦੋਂ ਯੂ-ਟਰਨ ਲੈਣ ਲੱਗੇ ਕਹਿੰਦੇ ਪ੍ਰਗਟ ਸਿੰਘ ਫੜ ਲਿਆ ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ ਸਪੋਰਟਸ ਦੇ ਖਿਡਾਰੀ ਨੇ ਬਹੁਤ ਅੱਛਾ ਉਹਨਾਂ ਨੇ ਹਾਕੀ ਦੇ ਅੰਦਰ ਦੇਸ਼ ਦਾ ਨਾਮ ਉੱਚਾ ਕੀਤਾਗਾ ਸੋ ਉਹਨਾਂ ਦਾ ਨਾਮ ਲੈ ਕੇ ਬਚਨ ਵੀ ਕੋਸ਼ਿਸ਼ ਕੀਤੀ ਆ ਕਿ ਕਿਤੇ ਲੋਕਾਂ ਜਾਵਾਂਗੇ ਤਾਂ ਫੇਰ ਅਸੀਂ ਸਾਨੂੰ ਨਮੋਸ਼ੀ ਸਾਹਮਣਾ ਕਰਨੀ ਪੈਣੀ ਆ ਉਸੇ ਤਰ੍ਹਾਂ ਲੀਡਰ ਆਫ oppositon ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ 5 ਮਿੰਟਾਂ ਦੇ ਅੰਦਰ ਸਾਡੇ ਨਾਲ ਸਾਡੇ ਖਿਲਾਫ ਕੋਈ ਗੱਲ ਪਲੀਜ਼ ਦੇ ਦਿਓ ਰਪਲਾਈ ਕਰ ਲਓ ਬੈਠ ਜਾਓ ਦੇ ਦਿਓ ਯਾਰ

ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ 1 ਮਿੰਟ ਸਰ ਸਰ 1 ਮਿੰਟ ਲਿਓ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਬਤਾ ਦਿੱਤਾ ਜਾਵੇ ਜੀ ਥੈਂਕ ਯੂ ਜੀ ਬਾਜੀਬਾ ਸਾਹਿਬ ਜੀ ਬੇਨਤੀ ਸਪੀਕਰ ਸਾਹਿਬ ਡੈਟਿਸ ਸਪੀਕਰ ਸਾਹਿਬ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰਦੇ ਜੇ ਇਹਨਾਂ ਨੇ ਮੇਰੀ ਵੀਡੀਓ ਇੱਕ ਮਿੰਟ ਜੀ ਮੇਰੀ ਵੀਡੀਓ ਜਿਹੜੀ ਹੈ ਮੈਂ ਬਿਲਕੁਲ ਨਹੀਂ ਮੁਕਰਦਾ ਸਟੈਂਡ ਬਾਈ ਦੈਟ ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ ਇਸ ਹਾਊਸ ਦੀ ਮੈਂਬਰ ਸੀ ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ ਗਲਤ ਤਰੀਕਾ ਅਪਣਾਇਆ ਪਹਿਲੇ ਘਰ ਤੋਂ ਕੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ ਦੇ ਮਸਟ ਹੈਵ ਜੇ ਤੁਸੀਂ ਸਰਚ ਵਾਰੰਟਸ ਸਾਡੇ ਕੋਲ ਹੋਣੇ ਚਾਹੀਦੇ ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ ਉਹਦੇ ਹਸਬੰਡ ਵੱਲ ਮੈਂ ਗੱਲ ਕੀਤੀ ਨੰਬਰ 2 ਜੇ ਕੇਸ ਦਰਜ ਹੋਇਆ ਯੂਟੀ ਪੁਲਿਸ ਨੇ ਕੀਤਾ ਤੇ ਉਹਦਾ ਮਤਲਬ ਕਿ ਬੀਜੇਪੀ ਤੇ ਕਹਿੰਦੇ ਉਹ ਕੇਸ ਹੋਇਆ ਜੀ ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ ਉਹ ਉوامی ਲੀਗ ਪਾਕਿਸਤਾਨ ਦੀ ਉਹਦੇ ਕਹਿੰਦੇ ਤੁਸੀਂ ਕਿ ਇਧਰ ਇਧਰ ਚੇ ਲੋ ਰੈਸਟ ਜੋ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ ਪੰਜਾਬ ਦੀ ਜੋ ਅਸਲੀਅਤ ਹੈ ਪੰਜਾਬ ਦੀ ਉਹੀ ਮੈਂ ਕਹੀ ਮੈਂ ਦੱਸਿਆ ਕਿ 50 ਬੰਬ ਆਏ ਨੇ 18 ਫਟ ਕੇ ਤੇ ਬਤੀ ਰਹਿੰਦੇ ਨੇ ਆ ਹੀ ਗੱਲ ਕੀਤੀ ਹੁਣ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਇਹ ਦੱਸੋ ਕਿਹੜੀ ਗੱਲ ਕਰੀ ਤੁਸੀਂ ਸਾਹਿਬ ਨਹੀਂ ਤੁਸੀਂ ਕਿਹੜੇ ਸਾਹਿਬ ਲੀਡਰ ਆਫ اپੋਜੀਸ਼ਨ ਦਾ ਤਜਰਬਾ ਗਾ ਇਹਨਾਂ ਦਾ ਤਜਰਬਾ ਗਾ ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਹੈਗਾ ਇਹ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਪਾਕਿਸਤਾਨੀਆਂ ਨੂੰ ਵੀ ਜਾਣਦੇ ਨੇ ਕਿ ਇਹ ਜਦੋਂ ਕੈਪਟਨ ਸਾਹਿਬ ਗਏ ਸੀ ਉਦੋਂ ਕਿੱਥੇ ਗਏ ਸੀ ਉਹ ਵੀ ਜਲਦ ਕਰ ਦਾਂਗੇ ਚਿੰਤਾ ਨਾ ਕਰੋ ਵੇਟ ਕਰ ਲਓ ਜੇ ਐਡੀ ਗੱਲ ਆ ਡਰੋ ਨਾ ਅਸੀਂ ਸਭ ਕੋ ਲੈ ਆਵਾਂਗੇ ਹਰ ਗੱਲ ਰੱਖਾਂਗੇ ਚਿੰਤਾ ਨਾ ਕਰੋ ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ ਚਿੰਤਾ ਨਾ ਕਰਿਓ ਇਸ ਗੱਲ ਦੀ ਪੰਜਾਬ ਜਾਣ ਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ ਕਿੱਥੇ ਜਾ ਕੇ ਆਏ ਸੀ ਪੰਜਾਬ ਜਾਣ ਦਾ ਜਦੋਂ ਗੁਜਰਾਤ ਗਏ ਸੀ ਕਿੱਥੇ ਜਾ ਕੇ ਆਏ ਸੀ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਕਿਉਂ ਨਹੀਂ ਕਰਾਇਆ ਉਹ ਉਦੋਂ ਉਸ ਜੱਸੀ ਜਸਰਾ ਕੀਲਾ ਸੀ ਉਹਨਾਂ ਦਾ ਮੈਂ ਭੁੱਲ ਗਿਆ ਉਹ ਗਾਣਾ ਚੱਲਦਾ ਹੁੰਦਾ ਸੀ ਕਿ ਗੁਜਰਾਤ ਜੀ ਮੈਂ ਸਾਹਿਬ ਮੇਰੀ ਬੇਨਤੀ ਆ ਹੈਂ ਜੀਮਾ ਸਾਹਿਬ ਸਾਰਾ ਪੰਜਾਬ ਜਾਣਦਾਗਾ ਮੈਂ ਬਾਜਵਾ ਸਾਹਿਬ ਤੁਸੀਂ ਬਜ਼ੁਰਗ ਹੋਗੇ ਬੜੇ ਵੱਡੇ ਹੋ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ ਮर्यादा ਦਾ ਖਿਆਲ ਰੱਖਿਆ ਕਰੋ ਅਸੀਂ ਤਾਂ ਸਿੱਖ ਰਹਾਂਗੇ ਪਰ ਲੇਕਿਨ ਤੁਸੀਂ ਤਾਂ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ ਤੁਹਾਡੇ ਬਜ਼ੁਰਗਾਂ ਦੇ ਦਿਲ ਤੋਂ ਵਿਚ ਆਇਆ ਹੋਇਆਗਾ ਜੀਮਾ ਸਾਹਿਬ ਜੀਮਾ ਸਾਹਿਬ ਪਲੀਜ਼ ਸ਼ਾਂਤ ਹੋ ਡਰੈਸ ਕਰੋ ਤੇ ਗਲ ਮੁਦੇ ਦੀ ਕਰੋ ਚਲੋ ਮੈਂ رسے پا کے گڑیسو گا سکبیت دیکھیے کہ بکرم مجیٹ نکا ہو گیا ਦੱਸੋ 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 ਮੰਤਰੀ ਸਾਹਿਬ ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਸਾਬਕਾ ਮੁੱਖ ਮੰਤਰੀ ਵਿਵਾ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ੱੱਕਾ ਹੋਇਆ ਕਿ ਨਹੀਂ ਹੋਇਆ ਛੱਡੋ ਮੰਤਰੀ ਸਾਹਿਬ ਮੰਤਰੀ ਸਾਹਿਬ ਚਿਹਰਾ ਡਰੈਸ ਕਰੋ ਗੱਲ ਪੂਰੀ ਕਰੋ ਆਪਣੀ ਤੁਸੀਂ ਗੱਲ ਪੂਰੀ ਕਰੋ ਆਪਣੀ ਸਵੇਰਾ ਕੈਂਡ ਦਾ ਪਾਵਾ ਸਪੀਕਰ ਸਾਹਿਬ ਹੌਲੰਦੇ ਹੋ ਗੱਲ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਦੇ ਅਗਲੇ ਬਲਰ ਦਾ ਟਾਈਮ ਆ ਗਿਆ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਤਾ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ ਪੂਰੇ ਪੰਜਾਬ ਨੇ ਦੇਖਿਆ ਜਦੋਂ ਜਦੋਂ ਲੱਗਿਆ ਕਿ ਪੰਚਾਇਤ ਇਸ ਗੱਲ ਤੋਂ ਖੁਸ਼ ਆ ਤਾਂ ਉਸੇ ਸਮੇਂ ਕਦੇ ਮਨ ਕਰ ਤੋ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ ਕਦੇ ਧਮਕੀਆਂ ਦਿੰਦੇ ਨੇ ਕਿਸੇ ਧਮਕੀ ਤੋਂ ਡਰਨ ਵਾਲੇ ਕਿਸੇ ਐਫਆਈਆਰ ਤੋਂ ਡਰਨ ਵਾਲੇ ਜਦੋਂ ਮਰਜ਼ੀ ਜਾ ਕੇ ਦੇਖੋ ਜਦੋਂ ਮਰਜ਼ੀ ਜਾ ਕੇ ਲੀਡਰਾਂ ਪਾਪੂ ਜੀ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮਕਦਮਾ ਦਰਜ ਕਰਾ ਦੇਣ ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਆ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ ਗੈਂਗਸਟਰ ਬਾਦ ਦੇ ਖਿਲਾਫ ਇਸੇ ਤਰ੍ਹਾਂ ਲੜੇ ਜਾਰੀ ਰਹੂਗੀ ਬਿਲਕੁਲ ਡਰਨ ਵਾਲੀ ਜਿੰਨਾ ਮਰਜ਼ੀ ਤੁਸੀਂ ਜਾ ਕੇ ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ ਬਣੀ ਜਲਦੀ ਜੇਲ੍ਹ ਵੀ ਜੇਲ੍ਹ ਚ ਜਾ ਕੇ ਮਿਲਣ ਆਉਣੇ ਬੜੀ ਜਲਦੀ ਬਿਕਰਮ ਜੀ ਤੁਸੀਂ ਮੇਰੇ ਤੇ ਇਹ ਵੀ ਭਰੋਸਾ ਜੋ ਸੂਤਰ ਦੱਸ ਦੇਣਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ ਇਹ ਹਾਲਾਤ ਨੇ ਉਹਨਾਂ ਦੇ ਕਾਂਗਰਸ ਪਾਰਟੀ ਵਾਲੇ ਦੇ ਜੀਮਾ ਸਾਹਿਬ ਇੱਕ ਮਿੰਟ ਦਿਓ ਇੱਕ ਮਿੰਟ ਦਿਓ ਇੱਕ ਮਿੰਟ ਬੈਠੋ ਪਲੀਜ਼

ਨਹੀਂ ਮੈਂ ਇੱਕ ਗੱਲ ਮੈਂ ਜਵਾਬ ਦਊਂਗਾ ਜਿਹੜੀਆਂ ਇਹਨਾਂ ਗੱਲ ਕਰੇ ਪਰਸਨਲਾਈਜ਼ੇ ਕੰਮ ਕਰੋ ਕਿ ਫਿਰ ਤੁਹਾਡੀ ਬਾਈਬਲ ਸਾਹਿਬ ਤੁਹਾਨੂੰ ਮੌਕਾ ਮਿਲਣਾ ਟਾਈਮ ਮਿਲਣਾ ਤੁਸੀਂ ਖੁੱਲ ਕੇ ਆਪਣੀ ਗੱਲ ਰੱਖਿਓ ਇਹਨਾਂ ਨੂੰ ਕੋ ਫੇਰ ਪਰਸਨਲਾਈਜ਼ਡ ਗੱਲ ਨਾ ਬਿਲਕੁਲ ਇਹ ਨਾ ਗੱਲ ਕਰੋ ਜੀ ਮੈਂ ਸਾਹਿਬ ਮੈਂ ਤੁਹਾਨੂੰ ਰਿਕਵੈਸਟ ਕਰਾਂਗਾ ਕਿ ਇਹ ਮੁੱਦੇ ਤੇ ਜਿਹੜੀ ਕਰਨ ਵਾਲੀ ਡਰਗ ਹੋਣਾ ਪਏਗਾ ਕਿਸ ਤਰ੍ਹਾਂ ਧੰਨਵਾਦ ਸਤਨਿਕ ਸਪੀਕਰ ਸਾਹਿਬ ਮੈਂ ਤਾਂ ਹੋਗੀ ਇਸ ਕਹਤਨ ਬਿਲਕੁਲ ਜੀ ਡਰਗ ਦੇ ਦਾ ਮਾਫੀਆ ਜਦ ਤੱਕ ਉਹ ਖਤਮ ਨਹੀਂ ਹੁੰਦਾ ਚਾਹੇ ਉਹ ਕਿਸੇ ਵੀ ਪਾਰਟੀ ਚ ਜੇ ਸਾਡੀ ਪਾਰਟੀ ਚ ਆਊਗਾ ਅਸੀਂ ਆਪਣੀ ਪਾਰਟੀ ਚੋਂ ਵੀ ਖਤਮ ਕਰਾਂਗੇ ਜੇ ਤੁਹਾਡੀ ਪਾਰਟੀ ਚ ਜੇ ਉਹਨੂੰ ਡਰੈਸ ਕਰੋ ਸਰ ਜੇ ਕਿਸੇ ਹੋਰ ਪਾਰਟੀ ਚ ਉਹਨੂੰ ਖਤਮ ਕਰਦੇ ਹੋ ਤਾਂ ਹੀ ਖਤਮ ਹੋਊਗਾ ਕਿਉਂਕਿ ਇਹੀ ਵਿਅਕਤੀ ਦੱਸਦੇ ਹੁੰਦੇ ਸੀਗੇ ਕਿ ਚਿੱਤੇ ਦੇ ਨਸ਼ਰੇ ਤਸਕਰ ਫਲਾਣੀ ਗੱਡੀ ਚ ਬੈਠ ਕੇ ਜਾਂਦੇ ਨੇਗੇ 5 ਸਾਲ ਕੋਈ ਕਾਰਵਾਈ ਨਹੀਂ ਕੀਤੀ ਹੁਣ ਜਦੋਂ ਅਸੀਂ ਕਾਰਵਾਈ ਕਰ ਰਿਹਾ ਔਰ ਉਸ ਸਮੇਂ ਇਹ ਭੜਕ ਜਾਂਦੇ ਨੇ ਵਿਚਾਰੇ ਉਸ ਸਮੇਂ ਸਾਡੇ ਖਿਲਾਫ ਬੋਲਣ ਲੱਗ ਜੰਦੇ ਨੇਗੇ ਸੋ ਜੋ ਕੁਛ ਮਰਜ਼ੀ ਪਰਚੇ ਦਰਜ ਕਰਾ ਲਣ ਜੋ ਕੁਛ ਮਰਜ਼ੀ ਕਰਾ ਲਣ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਅਸੀਂ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ ਚਾਹੇ ਕੋਈ ਗੁਰਦੇਵ ਸਿੰਘ ਦੇਵੀ ਦਾ ਦੋਸਤ ਹੋਵੇ ਚਾਹੇ ਕੋਈ ਗੁਰਦੇਵ ਦੇਵੀ ਦਾ ਰਿਸ਼ਤੇਦਾਰ ਹੋਵੇ ਜੰਨੀਆਮੀ ਆਪੋਜੀਸ਼ਨ ਦੇ ਕਮੈਂਟ ਆਉਂਦੇ ਸੀ ਇਹੀ ਕਹਿੰਦੇ ਸੀਗੇ ਕਿ ਵੱਡੇ ਵੱਡੇ ਮਗਰਮੱਛ ਫੜੇ ਨਹੀਂ ਜਾ ਰਹੇ ਡਿਪਟੀ ਸਪੀਕਰ ਸਾਹਿਬ ਸ਼ਾਇਦ ਤੁਸੀਂ ਵੀ ਪੜਦੇ ਹੋਮੋਗੇ ਦੇਖਿਆ ਹੋਊਗਾ ਕੀ ਕੀ ਹੋ ਜਾਂਦਾ ਵੀ ਆਪੋਜੀਸ਼ਨ ਪਾਰਟੀਆਂ ਵੱਲੋਂ ਕਿ ਵੱਡੇ ਵੱਡੇ ਮਗਰਮੱਛਾਂ ਨੂੰ ਸਰਕਾਰ ਬਚਾ ਰਹੀ ਆ ਸਰਕਾਰ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਆ ਸਰਕਾਰ ਉਹਨੂੰ ਫੜ ਨਹੀਂ ਰਹੀ ਜਦੋਂ ਅਸੀਂ ਪੂਰਾ ਆਪਦਾ ਸਾਡੀ ਜਿਹੜੀ ਐਸਆਈਟੀ ਸਾਡੇ ਜਿਹੜੇ ਅਧਿਕਾਰੀ ਸੀ ਜਦੋਂ ਪੂਰਾ ਅਸੀਂ ਸਿਸਟਮ ਬਣਾ ਕੇ ਵੱਡੇ ਮਗਰਮੱਛ ਨੂੰ ਫੜਿਆ ਉਸ ਤੋਂ ਬਾਅਦ ਡਰਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ ਸਰ ਹੂੰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ ਤਰਨਤਾਰ ਦੇ ਅੰਦਰ ਕੜ ਕੇ ਕਹਿੰਦੇ ਸੀ ਸਖਬੀਰ ਸਿੰਘ ਬਾਦਲ ਵਿਕਰਮ ਅਜੀਤਿਆ ਤੋਤਾ ਸਿੰਘ ਜੀ ਸਵਰਗਵਾਸੀ ਸੌਰੀ ਪ੍ਰਤਾਪ ਸਿੰਘ ਕਹਿਰੋਂ ਉਹਨਾਂ ਦੇ ਗਲ 'ਚ ਰੱਸਾ ਬੰਨ ਕੇ ਲੈ ਕੇ ਆਉਂਗਾ ਫਿਰ ਉਹਨਾਂ ਨੂੰ ਤਰਨਤਾਰ 'ਚ ਲਟਕਾਉਂਗਾ ਇਹ ਗੱਲ ਕਹਿੰਦੇ ਹੁੰਦੇ ਸੀ ਹਾਂਜੀ ਆਦੇਸ਼ ਪ੍ਰਤਾਪ ਸਿੰਘ ਕਹਿਰੋਂ ਥੈਂਕ ਯੂ ਥੈਂਕ ਯੂ ਤੁਸੀਂ ਪ੍ਰੈਕਟ ਕੀਤਾ ਥੈਂਕ ਯੂ ਧੰਨਵਾਦ ਤੁਹਾਡਾ

ਕੋ ਕੋਈ ਗੱਲ ਨਹੀਂ ਬੇਕਾਦਰਾਬ ਹੋਰ ਕਰਾ ਲੋ ਉਹ ਹੋਰ ਕਰਾ ਲੋ ਕਿਉਂ ਡਰਨ ਲੱਗ ਜਨ ਐਵੇਂ ਨਾ ਪੜਕਿਆ ਕਰੋ ਬਜ਼ੁਰਗੋ ਤੁਸੀਂ ਤੁਸੀਂ ਬਜ਼ੁਰਗੋ ਐਵੇਂ ਨਾ ਪੜਕਿਆ ਕਰੋ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਉਹ ਤੁਸੀਂ ਭੁੱਲ ਜੰਨੇ ਕਈ ਵਾਰ ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ ਦਵਾਈ ਲੈ ਕੇ ਆਉਣਿਆ ਛੇ ਨੂੰ ਡਰਸ ਕਰੋ ਅੱਛੀ ਦਵਾਈ ਲੈ ਕੇ ਆਓ ਇਹਨਾਂ ਨੂੰ ਦਿਓ ਇਹ ਬੜੇ ਜਲਦੀ ਭੁੱਲ ਜਾਂਦੇ ਨੇਗੇ ਕੋਈ ਚੱਕਰ ਨਹੀਂ ਕੋਈ ਚੱਕਰ ਮਦਦ ਸਰ ਕੇ ਡਰਸ ਕਰੋ ਗੁਰੂ ਜੀ ਉਹ ਜਿੰਨੇ ਮਰਜ਼ੀ ਕਰਾ ਲਿਓ ਜਿੰਨੇ ਮਰਜ਼ੀ ਕਰਾ ਲਿਓ ਮੰਤਰੀ ਸਾਹਿਬ ਚੇਅਰ ਨੂੰ ਅਡਰੈਸ ਕਰੋ ਪਰਚੇ ਦਰਜ ਚੇਅਰ ਨੂੰ ਅਡਰੈਸ ਕਰੋ ਹਾਂ ਚਲੋ ਚਲੋ ਠੀਕ ਹੈ ਮੈਂ ਕਰਦਾ ਇੱਕ ਇੱਕ ਵਾਰ ਇੱਕ ਵਾਰ ਸਾਹਿਬ ਇੱਕ ਮਿੰਟ ਮਤਲਬ ਇੱਕ ਮਾਈਕਸਨ ਹਾਂ ਤੇਰੀ ਬੇੰਤੀ ਸੁਣਾ ਨਾਮ ਕਰੈਕਟ ਕਰਨਾ ਚਾਹੁੰਦੇ ਨੇ ਵੇਖੋ ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਪਰਸਨਲਾਈਜ਼ਡ ਅਟੈਕ ਨਾ ਕਰੋ ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ ਇਹ ਚੰਗੀ ਤਰ੍ਹਾਂ ਸੁਣ ਲਿਓ ਸਾਡੇ ਕੋਲ ਹਰ ਚੀਜ਼ ਇਹ ਜਿਹੜਾ ਇਹਨਾਂ ਨੇ ਤਰੋੜ-ਬਰੋੜ ਕੀਤਾ ਪਰਚਾ ਹੋਇਆ ਦੋਹਾਂ ਤੇ ਨਹੀਂ ਇਹ ਜੁਧ ਨਸ਼ੇ ਬੋਧ ਦੀ ਗੱਲ ਹੈ ਏ ਸੋਏ ਮੈਂ ਗੱਲ ਕਹਿਣਾ ਚਾਹੁੰਦਾ ਤੁਸੀਂ ਆਪਣੇ ਦੀ ਅਗਲ ਰੱਖੋ ਪਰਚਾ ਅਸੀਂ ਕਿਹਦੇ ਗੱਲ 'ਚ ਰਸਾ ਪਾਣਾ ਉਹ ਕਿਉਂ ਨਹੀਂ ਪਿਆ ਉਹ ਵੀ ਮੈਂ ਦੱਸਾਂਗਾ ਤੁਸੀਂ ਫਿਕਰ ਨਾ ਕਰੋ ਰਸਾ ਜ਼ਰੂਰ ਪਾਵਾਂਗੇ ਧੰਨਵਾਦ ਸੋਪਾ ਧੰਨਵਾਦ ਰਸਾ ਪਏਗਾ ਉਹ ਹੁਣ ਕਿਹਦੇ ਗੱਲ 'ਚ ਪੈਂਦਾ ਉਹ ਤੁਹਾਨੂੰ ਬਾਅਦ 'ਚ ਦੱਸਾਂਗੇ ਕੋਈ ਨਵੇਂ ਨਾਮ ਲੈ ਜਾਣਗੇ ਸਟicker ਸਾਹਿਬ ਧੰਨਵਾਦ ਰਨਿੰਗ ਕਮੈਂਟਰੀ ਨਾਲ ਜੀ ਚਿਮਨ ਸਾਹਿਬ ਕੰਟੀਨਿਊ ਕਰੋ ਅੱਛੀ ਗਾਣਾ کہ لیڈر اپ دی اپوزیشن دسنگ کہ کیوں نہیں پچھلے سال رسا پاس کے کیوں رسا پھیل فیل ہوگے کیوں ترنتار لٹکاؤن چیل ہو گئے کیوں انہوں کی سکار کس فیل ہوگی تینکیو یو تا بہت بہت شکریہ یہ گل ہاؤس کے ذریعے تین کروڑی نو دسو گے تھنک یو تینکیو یو اور اس بات اینہ دی سرکار دے سمیں نہیں نہیں انہوں نے ٹائم ملے گا ਔਰ ਉਸ ਵਾਰ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ ਮੈਂ ਮਾਨਜੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ ਮੈਂ ਕੋਟ ਕਰਾ ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ ਵਿਧਾਨ ਸਭਾਤ ਕੀ ਬੋਲਦੇ ਨੇ ਵਿਧਾਨ ਸਭਾ ਤੋਂ ਬਾਹਰ ਕੀ ਬੋਲ ਦੇਣਗੇ ਕਿ ਮੈਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁਮਰਾਹ ਕਰਨ ਦਾ ਯਤਨ ਕਰ ਦੇਣਗੇ ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਣਦੇ ਰਿਹਾ ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ ਮੈਂ ਇੱਕ ਵੀਡੀਓ ਪਲੇ ਕਰੂੰਗਾ ਜਿਹੜੇ ਤੁਹਾਡੇ ਕੋਲ अवेलेबल ਆ ਰਿਕਾਰਡ ਚ ਮੈਂ ਰਿਕਵੈਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ ਜੇ ਹੋ ਸਕੇ ਤਾਂ ਦੇ ਦਿਓ ਨਹੀਂ ਮੈਂ ਆਡੀਓ ਚਲਾ ਦਨਾਗਾ ਸੁਣ ਲਓ ਜੀ ਚੇਰਨ ਡੈਸਕ ਜੀ ਪੜ ਕੇ ਸੁਣਾਉਗਾ ਮੈਂ ਕਿਹਾ ਗਿਆ ਨਹੀਂ ਉਹਦੀ ਆਡੀਓ ਜਾਂ ਵੀਡੀਓ ਕਿੱਸਾ ਸੁਣਾ ਸਕਦੇ ਹੋ ਕਿੱਸਾ ਸੁਣਾ ਸਕਦੇ ਹੋ ਤੁਸੀਂ انڈر دی رولز کیڑے رول دے تھرو دسو جی انڈر واٹ رول کیڑے رول تھانی سنات اے پکچر ہال چ بیٹھے ہو اے وڈان سبا چ بیٹھے ہو کسے فلم دے فلم دیکھ رہے ہو راج کیمپ کروا ٹاک سم سینس کسے قانون دا کوئی دسو انڈر واٹ سیکشن کیڑے سیکشن وڈان سبا دے کیڑے رول دے مطابق دسو دسو او کتاب پڑھی تے کدی چلو دسو چلو چھڈو اے بتاؤ سبا کوئی رول کوٹ کرو ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ ਮੈਂ ਚਲੋ ਛੱਡ ਦਿਓ ਛੱਡ ਦਿਓ ਛੱਡ ਦਿਓ ਆਪਾਂ ਆਦਨੇ ਆਪਾਂ ਡਿਬੇਟਸ ਤੇ ਆਦਨੇ ਆਪਾਂ ਡਿਬੇਟ ਚੱਕ ਲਨੇ ਆ ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ ਤਾ ਡਿਬੇਟਸ ਤਾਂ ਵੀ ਅਸੀਂ ਲਿਖੀਆਂ ਡਿਬੇਟਸ ਦਾ ਮੁਲਾਜ਼ਮਾ ਨੇ ਲਿਖੀਆਂ ਨੇਗੀਆਂ ਉਹਨਾਂ ਦੇ ਅੰਦਰ ਬਾਰ-ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ 6000 ਕਰੋੜ ਦਾ ਵਪਾਰ ਆ ਉਹਦੇ ਅੰਦਰ 6000 ਕਰੋੜ ਦਾ 5000 ਕਰੋੜ ਦਾ ਵਪਾਰ ਆ ਚੰਨੀ ਸਾਹਿਬ ਕਹਿ ਰਹੇ ਨੇ ਕਿ ਕਿ ਚਿੱਕਤਾ ਬੋਲ ਦੋ ਮਜੀਠੀਆ ਬੋਲ ਦੋ ਇੱਕੋ ਹੀ ਨਾਮ ਆ ਉਹਨਾਂ ਨੇ ਗੱਲ ਪੂਰੀ ਕਰਨੀ ਸੌਰੀ ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਇਹ ਤਾਂ ਔਨ ਕਰ ਦਿਓ ਕਿ ਤੁਹਾਡੇ ਮੁੱਖ ਮੰਤਰੀ ਸੀ ਕਿਵੇਂ ਨਹੀਂ ਔਨ ਕਰ ਦੇ ਤੇ ਅਸੀਂ ਤਾਂ ਅਸੀਂ ਤਾਂ ਹਾਊਸ ਦੇ ਮੈਂਬਰ ਸੀ ਪੰਜਾਬ ਦੇ ਮੁੱਖ ਮੰਤਰੀ ਸੀ تو تسی مان لو نا مان لو ایمی صاحب ادھا نہ کرو پلیس بیٹھو لیڈر اپ دیو اپوزیشن ایمی صاحب پھر بندو نا پھر بھائی نام لینڈ تو کیوں ڈر دے ہو بٹھا دی بلے نا تسی نام لینڈ تو کیوں ڈر دے ہو اب تار دی بلے گل لسو ایمی صاحب تسی کیوں نہیں چلن دے رہے شایشن کیوں نہیں چلن دے رہے ہاؤس کیوں انڈرپ کر رہے ہو نہیں انڈرپ کیوں کر رہے ہو تسی بیٹھو پلیس بیٹھو پلیس جو چیئر نے کہتا ہوں رولا بیٹھو تسی ਮੈਂ ਕਹਿੰਦਾ ਬੈਠੋ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਉਹ ਬੋੜੇ ਤੁਸੀਂ ਬੈਠੋ ਬੈਠੋ ਤੁਸੀਂ ਬੈਠੋ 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 ਚਿਮਨ ਸਾਹਿਬ ਕੰਟੀਨਿਊ ਕਰੋ ਸੁਭਾਨ ਜੋਗ ਸਪੀਕਰ ਸਾਹਿਬ ਬਾਜੋਗ ਸਪੀਕਰ ਸਾਹਿਬ ਜਦੋਂ ਪੰਜਾਬ ਦੇ ਅੰਦਰ ਗੱਲ ਪੂਰੀ ਹੋ ਰਹੇ ਨੇ ਜੀ ਕਾਂਗਰਸ ਪਾਰਟੀ ਪੂਰੀ ਹੋ ਰਹੇ ਨੇ ਗੱਲ ਪੂਰੀ ਹੋ ਰਹੇ ਨੇ ਵੀ ਕਰ ਲਓ ਕਰ ਲਾ ਕਰ ਲਾ ਕੇ ਇਹਨਾਂ ਦੇ ਲੋਕ ਮੇਰੇ ਯਾਦ ਆ ਅਜਲਾਰੇ ਤੋਂ ਐਮ ਐਲ اے ਹਰ ਪ੍ਰਤਾਪ ਜਨਾਲਾ ਜੀ ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇਮ ਹੀ ਦੱਸਾਂ ਬੂ ਕਿਹੜੀ ਜੀ ਚੇਰ ਨੂੰ ਅਡਰੈਸ ਕਰੋ ਜੀ ਮੈਂ ਸਾਹਿਬ ਜੀ ਚੇਰ ਨੂੰ ਅਡਰੈਸ ਕਰੋ ਬਹੁਤ ਸਾਰੇ ਮੈਂਬਰ ਸਾਬਕਾ ਮੁੱਖ ਮੰਤਰੀ ਸਾਬਕਾ ਵਜ਼ੀਰ ਜਿਹੜੇ ਮੈਂਬਰ ਪਾਰਲੀਮੈਂਟ ਨੇਗੇ ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਰਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਰਜੀਠੀਆ ਕਹਦੇ ਚਿੱਟਾ ਮਿਲ ਜੇ ਲਾਗਾ ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀ ਸਾਰੇ ਹਾਊਸ ਦੇ ਅੰਦਰ ਵੀ ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ ਪੁੱਠੇ ਲਟਕਾਉਣ ਦੀਆਂ ਗੱਲਾਂ ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਹੈ ਪਿਛਲੇ 5 ਸਾਲ ਕਰਦੀ ਰਹੀ ਪਰ ਲੇਕਿਨ ਸਮਾਂ ਬੀਤ ਗਿਆ ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕਿ ਨੁਕਸਾਨ ਹੋ ਗਿਆ ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਕੇ ਕਿ ਡਰੱਗ ਮਾਫੀ ਦੇ ਦਾ ਬਹੁਤ ਵੱਡਾ ਧੱਕਾ ਹੋਇਆ ਕਈ ਲੋਕ کہن لگے کہ ڈرگ مافیا نو کیوں فڑیا گیا کئی لوگ کہن لگے کہ نہیں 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 میں تو غلطی دسیا پرگٹ سنگھ چلے گئے کہ مینو لگیا کہ تیرے رات پرگٹ سنگھ فڑ لیا حالات دیکھو پہلے پنجاب دے مکھ رہے ہونا انہوں نے اے نہیں پتا کہ پرگٹ سنگھ فڑیا جا بکرم مجیٹھیا نو فڑیا گیا فڑیا بکرم مجیٹھیا بعد دے بچے تو یو ٹرن لین لگے کہ پرگٹ سنگھ فڑ لیا پرگٹ سنگھ تو بڑے اچھے آدمی نے سپورٹس کے کھڑاری نے ਬਹੁਤ ਅੱਛਾ ਉਹਨਾਂ ਨੇ ਹਾਕੀ ਦੇ ਅੰਦਰ ਦੇਸ਼ ਦਾ ਨਾਮ ਉੱਚਾ ਕੀਤਾਗਾ ਸੋ ਉਹਨਾਂ ਦਾ ਨਾਮ ਲੈ ਕੇ ਬਚਨ ਵੀ ਕੋਸ਼ਿਸ਼ ਕੀਤੀ ਆ ਕਿ ਕਿਤੇ ਲੋਕਾਂ ਜਾਵਾਂਗੇ ਤਾਂ ਫਿਰ ਅਸੀਂ ਸਾਨੂੰ ਨਮੋਸ਼ੀ ਸਾਹਮਣਾ ਕਰਨੀ ਪੈਣੀ ਆ ਉਸੇ ਤਰ੍ਹਾਂ ਲੀਡਰ ਆਫ oppositon ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਸੈਂਟਰਲ ਸਰਕਾਰ ਦੇ ਨਾਲ ਮਿਲ ਕੇ 5 ਮਿੰਟਾਂ ਦੇ ਅੰਦਰ ਸਾਡੇ ਨਾਲ ਸਾਡੇ ਖਿਲਾਫ ਕੋਈ ਗੱਲ ਪਲੀਜ਼ ਦੇ ਦਿਓ ਰਪਲਾਈ ਕਰ ਲਓ ਬੈਜੋ ਦੇ ਦਿਓ ਯਾਰ

ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇੱਕ ਮਿੰਟ ਸਰ ਸਰ ਇੱਕ ਮਿੰਟ ਲਿਓ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਬਦਲ ਦਿੱਤਾ ਜਾਵੇ ਜੀ ਥੈਂਕ ਯੂ ਜੀ ਬਾਜੀਬਾ ਸਾਹਿਬ ਜੀ ਬਾਜੀਬਾ ਸਾਹਿਬ ਨੂੰ ਮਾਈਕ ਲਓ ਡੈਟਿਸ ਸਪੀਕਰ ਸਾਹਿਬ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰ ਕਿ ਇਹਨਾਂ ਨੇ ਮੇਰੀ ਵੀਡੀਓ 1 ਮਿੰਟ ਦੀ ਮੇਰੀ ਵੀਡੀਓ ਜਿਹੜੀ ਹੈ ਮੈਂ ਬਿਲਕੁਲ ਨਹੀਂ ਮੁਕਰਦਾ ਸਟੈਂਡ ਬਾਇ ਦਾ ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰਸ਼ੀਪ ਹਾਊਸ ਦੀ ਮੈਂਬਰਸ਼ੀਪ ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ ਗਲਤ ਤਰੀਕਾ ਅਪਣਾਇਆ ਪਹਿਲੇ ਘਰ ਤੋਂ ਕੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ ਦੇ ਮਸਟ ਹੈਵ ਜੇ ਤੁਸੀਂ ਸਰਚ ਵਾਰੰਟ ਤੁਹਾਡੇ ਕੋਲ ਹੋਣੇ ਚਾਹੀਦੇ ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ ਉਦੇ ਹਸਬੰਡ ਵੱਲ ਮੈਂ ਗੱਲ ਕੀਤੀ ਨੰਬਰ 2 ਜੇ ਕੇਸ ਦਰਜ ਹੋਇਆ ਯੂਟੀ ਪੁਲਿਸ ਨੇ ਕੀਤਾ ਤੇ ਉਹਦਾ ਮਤਲਬ ਕਿ ਬੀਜੇਪੀ ਤੇ ਕਹਿੰਦੇ ਉਹ ਕੇਸ ਹੋਇਆ ਜੀ ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ ਉਹ ਉوامی ਲੀਗ ਪਾਕਿਸਤਾਨ ਦੀ ਉਹਦੇ ਕਹਿੰਦੇ ਤੁਸੀਂ ਕਿ ਇਧਰ ਇਧਰ ਚੇਹਰੇ ਨੋਟਸ ਜੀ ਜੋ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ ਪੰਜਾਬ ਦੀ ਜੋ ਅਸਲੀਅਤ ਹੈ ਪੰਜਾਬ ਦੀ ਉਹੀ ਮੈਂ ਕਹੀ ਮੈਂ ਦੱਸਿਆ ਕਿ 50 ਬੰਬ ਆਏ ਨੇ 18 ਫਟ ਕੇ ਤੇ ਬਤੀ ਨਹੀਂ ਦੇ ਰਹੇ ਆ ਹੀ ਗੱਲ ਕੀਤੀ ਹੁਣ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਇਹ ਦੱਸੋ ਕਿਹੜੀ ਗੱਲ ਦਿੱਕਤ ਸਾਹਿਬ ਬੈਠੋ ਦਿੱਕਤ ਸਾਹਿਬ ਲੀਡਰ ਆਫ اپੋਜੀਸ਼ਨ ਦਾ ਤਜਰਬਾ ਗਾ ਇਹਨਾਂ ਦਾ ਤਜਰਬਾ ਗਾ ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਹੈਗਾ ਇਹ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਪਾਕਿਸਤਾਨੀਆਂ ਨੂੰ ਵੀ ਜਾਣਦੇ ਨੇਗੇ ਇਹ ਜਦੋਂ ਕੈਪਟਨ ਸਾਹਿਬ ਗਏ ਸੀ ਉਦੋਂ ਕਿੱਥੇ ਗਏ ਸੀ ਉਹ ਵੀ ਜਰੂਰ ਸੇ ਕਰਦੇਗੇ ਚਿੰਤਾ ਨਾ ਕਰੋ ਵੇਟ ਕਰ ਲਓ ਜੇ ਐਡੀ ਗੱਲ ਆ ਡਰੋ ਨਾ ਅਸੀਂ ਸਭ ਕੋ ਲੈ ਆਵਾਂਗੇ ਹਰ ਗੱਲ ਰੱਖਾਂਗੇ ਚਿੰਤਾ ਨਾ ਕਰੋ ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ ਚਿੰਤਾ ਨਾ ਕਰਿਓ ਇਸ ਗੱਲ ਦੀ ਪੰਜਾਬ ਜਾਣ ਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ ਕਿੱਥੇ ਜਾ ਕੇ ਆਇਸੀ ਪੰਜਾਬ ਜਾਣ ਦਾ ਜਦੋਂ ਗੁਜਰਾਤ ਗਏ ਸੀ ਕਿੱਥੇ ਜਾ ਕੇ ਆਇਸੀ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਕਿਉਂ ਨਹੀਂ ਕਰਾਇਆ ਉਹ ਉਦੋਂ ਉਸ ਜੱਸੀ ਜਸਰਾ ਕੀ ਲਾਸੀ ਉਹਨਾਂ ਦਾ ਮੈਂ ਭੁੱਲ ਗਿਆ ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਜੀਮਾ ਸਾਹਿਬ ਮੇਰੀ ਬੇਨਤੀ ਆ ਹੈ ਜੀਮਾ ਸਾਹਿਬ ਸਾਰਾ ਪੰਜਾਬ ਜਾਣ ਦਾ ਕਿ ਮੈਂ ਬਾਈਵਾ ਸਾਹਿਬ ਤੁਸੀਂ ਬਜ਼ੁਰਗ ਹੋਗੇ ਬੜੇ ਵੱਡੇ ਹੋ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਮਰਿਆਦਾ ਦਾ ਖਿਆਲ ਰੱਖਿਆ ਕਰੋ ਅਸੀਂ ਤਾਂ ਸਿੱਖ ਰਿਆਂਗੇ ਪਰ ਲੇਕਿਨ ਤੁਸੀਂ ਤਾਂ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ ਤੁਹਾਡੇ ਬਜ਼ੁਰਗਾਂ ਦੇ ਦਿਲ ਤੋਂ ਦਿਲ ਚ ਆਇਆ ਹੋਇਆਗਾ ਜੀ ਮਮਾ ਸਾਹਿਬ